ਇੱਕ ਸਿਦਕ ਵਾਲੀ ਔਰਤ ਦੀ ਕਹਾਣੀ, ਜਿਹੜੀ ਆਪਣੇ ਪਤੀ ਦੇ ਇੰਤਜ਼ਾਰ 'ਚ ਜਵਾਨੀ ਵੀ ਆਪਣੀ ਲੰਘਾ ਲੈਂਦੀ ਆ, ਬੁਢੇਪਾ ਵੀ ਆਪਣਾ ਕੱਢ ਲੈਂਦੀ ਆ, ਤੇ ਲੋਕ ਉਹ ਔਰਤ ਨੂੰ ਪਾਗਲ ਕਮਲੀ ਕਹਿੰਦੇ ਹੁੰਦੇ ਆ। ਪਰ ਬੁਢੇਪੇ ਦੇ ਵਿੱਚ ਜਦੋਂ ਉਹਦਾ ਪਤੀ ਵਾਪਸ ਆ ਕੇ ਉਹਨੂੰ ਮਿਲਦਾ ਹੈ ਤਾਂ ਉਹ ਔਰਤ ਦੀ ਕੀ ਹਾਲਤ ਹੁੰਦੀ ਹੈ, ਇਸ ਕਹਾਣੀ ਬਾਰੇ ਗੱਲਬਾਤ ਕਰਾਂਗੇ। ਇਹ ਕਹਾਣੀ ਇੱਕ ਮੱਧਵਰਗੀ ਪਰਿਵਾਰ ਦੀ ਹੈ, ਜਿਹਦੇ ਵਿੱਚ ਕੁਲਵੰਤ ਕੌਰ ਇਸ ਕਹਾਣੀ ਦੀ ਮੁੱਖ ਪਾਤਰ ਹੈ, ਉਹਦਾ ਪਤੀ ਮੇਜਰ ਸਿੰਘ ਤੇ ਇੱਕ ਉਹਨਾਂ ਦਾ ਛੋਟਾ ਜਿਹਾ ਬੇਟਾ ਗੁਰਜਿੰਦਰ। ਇਹ ਪਰਿਵਾਰ ਕੋਲੇ ਛੋਟਾ ਜਿਹਾ ਜ਼ਮੀਨ ਦਾ ਹਿੱਸਾ ਹੁੰਦਾ ਹੈ, ਜਿਹਦੇ ਤੇ ਇਹ ਪਰਿਵਾਰ ਗੁਜ਼ਾਰਾ ਕਰਦਾ ਹੁੰਦਾ। ਮੇਜਰ ਇਹ ਸੋਚਦਾ ਹੁੰਦਾ ਕਿ ਜੇ ਮੈਂ ਬਾਹਰ ਚਲਿਆ ਜਾਵਾਂ ਤਾਂ ਮੇਰੇ ਬੱਚੇ ਦੀ ਜਵਾਨੀ, ਇਹਦੀ ਪੜ੍ਹਾਈ ਲਿਖਾਈ ਚੰਗੀ ਹੋ ਸਕਦੀ ਆ।
ਹੂੰ।
ਕੁਲਵੰਤ ਦੇ ਮਨ 'ਚ ਬਹੁਤ ਸਾਰੇ ਸਵਾਲ ਹੁੰਦੇ ਆ, ਪਰ ਮੇਜਰ ਉਸ ਨੂੰ ਹੌਸਲਾ ਦਿੰਦਾ ਵੀ ਕੋਈ ਨਾ, ਆਪਣੇ ਬੱਚੇ ਦੇ ਭਵਿੱਖ ਲਈ ਜੇ ਮੈਂ ਦੂਰ ਚਲਿਆ ਵੀ ਜਾਊਂਗਾ, ਜਦੋਂ ਨੂੰ ਇਹਨੇ ਜਵਾਨ ਹੋਣਾ, ਮੈਂ ਚਾਰ ਪੈਸੇ ਜੋੜ ਕੇ ਲੈ ਕੇ ਆਊਂਗਾ, ਇਹਦੀ ਜਵਾਨੀ ਚੰਗੀ ਹੋਊਗੀ, ਵੀ ਕੋਈ ਨਾ, ਤੂੰ ਦਿਲ ਛੋਟਾ ਨਾ ਕਰ।
ਹੂੰ। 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 ਹੂੰ।
ਮੇਜਰ ਆਪਣੀ ਪਤਨੀ ਨੂੰ ਕਹਿੰਦਾ ਵੀ ਤੂੰ ਪੈਸਿਆਂ ਦਾ ਆਪਾਂ ਇੰਤਜ਼ਾਮ ਕਰ ਲਈਏ, ਵੀ ਆਪਣੀ ਜ਼ਮੀਨ ਆ ਉਹ ਗਹਿਣੇ ਰੱਖ ਦਿੰਦੇ ਜਿਹੜੀ ਥੋੜ੍ਹੀ ਜਿਹੀ ਆਪਣੇ ਕੋਲ ਹੈਗੀ ਆ, ਆਪਾਂ ਰਿਸ਼ਤੇਦਾਰਾਂ ਤੋਂ ਕੁਛ ਕੁ ਪੈਸੇ ਫੜ ਲੈਂਦੇ ਹਾਂ।
ਹੂੰ। ਹੂੰ।
ਤਾਂ ਕੁਲਵੰਤ ਇਹ ਕਹਿੰਦੀ ਵੀ ਆਪਾਂ ਰਿਸ਼ਤੇਦਾਰਾਂ ਤੋਂ ਨਹੀਂ ਫੜਦੇ, ਮੈਂ ਆਪਣੇ ਪੇਕੇ ਜਾਂਦੀ ਹਾਂ, ਉੱਥੋਂ ਇੰਤਜ਼ਾਮ ਕਰਦੀ ਹਾਂ।
ਹੂੰ।
ਕੁਲਵੰਤ ਆਪਣੀ ਮਾਂ ਦੀ ਜਮ੍ਹਾਂ ਪੂੰਜੀ ਲੈ ਕੇ ਆਉਂਦੀ ਆ, ਆਪਣੇ ਭਰਾਵਾਂ ਤੋਂ ਮਿੰਨਤਾਂ ਤਰਲੇ ਕਰਕੇ ਪੈਸੇ ਲੈ ਕੇ ਆਉਂਦੀ ਹੈ ਕਿ ਜਦੋਂ ਮੇਰਾ ਪਤੀ ਕਮਾਉਣ ਲੱਗ ਗਿਆ, ਅਸੀਂ ਤੁਹਾਨੂੰ ਥੋੜ੍ਹੇ ਥੋੜ੍ਹੇ ਕਰਕੇ ਵਾਪਸ ਮੋੜ ਦਾਂਗੇ।
ਹੂੰ।
ਜਦੋਂ ਕੁਲਵੰਤ ਦਾ ਵਿਆਹ ਹੋਇਆ ਸੀ ਤਾਂ ਉਹਨੂੰ ਸਹੁਰਿਆਂ ਵੱਲੋਂ ਵੀ ਕੋਈ ਟੂਮ ਟਾਕੀ ਨਹੀਂ ਪਈ ਸੀ।
ਹੂੰ।
ਉਹਨੇ ਜਿਹੜੀ ਪੇਕਿਆਂ ਵੱਲੋਂ ਉਹਦੇ ਗਹਿਣੇ ਸੀ, ਜਿਹੜੇ ਉਹਨੂੰ ਜਾਨ ਤੋਂ ਪਿਆਰੇ ਸੀ, ਉਹ ਉਹਨੇ ਆਪਣੇ ਵੇਚ ਕੇ ਪਤੀ ਨੂੰ ਦੇ ਦਿੱਤੇ।
ਹੂੰ।
ਪੈਸੇ ਇਕੱਠੇ ਕਰਕੇ ਪਤੀ ਨੂੰ ਵਿਦੇਸ਼ ਭੇਜਤਾ, ਇਹ ਆਸ ਦੇ ਨਾਲ ਕਿ ਬੱਚੇ ਦੀ ਜ਼ਿੰਦਗੀ ਚੰਗੀ ਹੋਊਗੀ।
ਹੂੰ। ਹੂੰ।
ਸਮਾਂ ਨਿਕਲਦਾ ਗਿਆ ਤੇ ਕੁਲਵੰਤ ਆਪਣੇ ਬੱਚੇ ਗੁਰਜਿੰਦਰ ਨੂੰ ਪਾਲਦੀ ਰਹੀ।
ਹੂੰ।
ਮੇਜਰ ਨੇ ਥੋੜ੍ਹੇ ਮੋਟੇ ਪੈਸੇ ਪਾਉਣੇ ਸ਼ੁਰੂ ਕਰੇ, ਪਰ ਪਰਿਵਾਰ ਦਾ ਗੁਜ਼ਾਰਾ ਉਨਾ ਚੰਗਾ ਨਹੀਂ ਸੀ ਚੱਲ ਰਿਹਾ।
ਹੂੰ। ਹੂੰ।
ਦੂਸਰੇ ਪਾਸੇ ਕੁਲਵੰਤ ਦੇ ਪੇਕੇ ਵਾਲੇ ਵੀ, ਉਹਦੇ ਭਰਾ ਵੀ ਉਹਨੂੰ ਕਹਿਣ ਲੱਗੇ ਸੀ, ਭੈਣੇ ਸਾਡੇ ਪੈਸੇ ਮੋੜ ਦੇ, ਸਾਡੀ ਵੀ ਕਬੀਲਦਾਰੀ ਆ, ਸਾਡੀਆਂ ਵੀ ਪਤਨੀਆਂ ਮੋੜਦੀਆਂ ਨੇ, ਨਹੀਂ ਆਪਣੇ 'ਚ ਫਰਕ ਪਊਗਾ।
ਹੂੰ। ਹੂੰ।
ਕੁਲਵੰਤ ਦੇ ਮਨ 'ਤੇ ਇਹ ਵੀ ਬੋਝ ਸੀਗਾ। ਕੁਲਵੰਤ ਨੇ ਆਪ ਖੇਤੀਬਾੜੀ ਜਿਹੜੀ ਥੋੜ੍ਹੀ ਮੋਟੀ ਸੀ ਉਹ ਕਰਨੀ ਸ਼ੁਰੂ ਕਰਤੀ।
ਹੂੰ।
ਪਰ ਜਿਉਂ-ਜਿਉਂ ਸਮਾਂ ਬੀਤਦਾ ਗਿਆ ਤਾਂ ਦੂਸਰੇ ਪਾਸੇ ਉਹਦੇ ਭਰਾਵਾਂ ਨੇ ਵੀ ਉਹਦੇ ਨਾਲ ਫਰਕ ਪਾਉਣਾ ਸ਼ੁਰੂ ਕਰਤਾ।
ਹੂੰ।
ਕੁਲਵੰਤ ਕੋਲ ਪੈਸੇ ਹੈ ਨਹੀਂ ਸੀ ਤਾਂ ਦੂਸਰੇ ਪਾਸੇ ਕੁਲਵੰਤ ਦੇ ਭਰਾਵਾਂ ਨੇ ਕੁਲਵੰਤ ਦੀ ਮਾਂ ਨੂੰ ਤੰਗ ਕਰਨਾ ਸ਼ੁਰੂ ਕਰਤਾ ਕਿ ਉਦੋਂ ਤਾਂ ਬਹੁਤ ਹੌਸਲੇ ਦੇ ਨਾਲ ਇਹ ਪੈਸੇ ਲੈ ਕੇ ਗਈ ਸੀ ਕਿ ਅਸੀਂ ਵਾਪਸ ਕਰ ਦਾਂਗੇ, ਭੈਣ ਭਰਾਵਾਂ 'ਚ ਪੈਸੇ ਕਰਕੇ ਫਿੱਕ ਪੈ ਗਿਆ।
ਹੂੰ। ਹੂੰ।
ਤਾਂ ਕੁਲਵੰਤ ਨੇ ਕੀ ਕੀਤਾ? ਕੁਲਵੰਤ ਨੇ ਜਿਹੜੀ ਥੋੜ੍ਹੀ ਮੋਟੀ ਜ਼ਮੀਨ ਸੀ ਉਹ ਜ਼ਮੀਨ ਗਹਿਣੇ ਰੱਖਤੀ ਤੇ ਆਪਣੇ ਭਰਾਵਾਂ ਨੂੰ ਉਹ ਪੈਸੇ ਵਾਪਸ ਕਰਤੇ।
ਹੂੰ। ਹੂੰ।
ਤਾਂ ਫਿਰ ਜਿਹਨੂੰ ਜ਼ਮੀਨ ਗਹਿਣੇ ਦਿੱਤੀ ਸੀ ਉਸ ਤੋਂ ਹੀ ਜ਼ਮੀਨ, ਉਹੀ ਜ਼ਮੀਨ ਠੇਕੇ 'ਤੇ ਲੈ ਲੈਂਦੀ ਸੀ ਤੇ ਆਪ ਖੇਤੀ ਕਰਦੀ ਸੀ, ਤਾਂ ਕਿ ਕਿਸੇ ਨੂੰ ਇਹ ਨਾ ਪਤਾ ਲੱਗੇ ਕਿ ਜ਼ਮੀਨ ਮੈਂ ਗਹਿਣੇ ਦਿੱਤੀ ਹੋਈ ਆ।
ਹੂੰ। ਹੂੰ।
ਤੇ ਇਸ ਤਰੀਕੇ ਨਾਲ ਕੁਲਵੰਤ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੀ ਸੀ।
ਹੂੰ।
ਕਦੇ ਬਾਹਰ ਜਾ ਕੇ ਮੇਜਰ ਨੇ ਕੁਲਵੰਤ ਨਾਲ ਗੱਲ ਕਰ ਲੈਣੀ, ਕਦੇ ਹਫ਼ਤੇ ਦਸ ਦਿਨਾਂ ਬਾਅਦ ਪਰ ਕੁਲਵੰਤ ਨੂੰ ਆਪਣੇ ਪਤੀ ਤੇ ਬਹੁਤ ਯਕੀਨ ਸੀ। ਪਰ ਜਿਉਂ-ਜਿਉਂ ਸਮਾਂ ਬੀਤਦਾ ਗਿਆ ਤਾਂ ਮੇਜਰ ਨੇ ਆਪਣੀ ਪਤਨੀ ਨਾਲ ਗੱਲਬਾਤ ਕਰਨੀ ਬਹੁਤ ਘੱਟ ਕਰਤੀ। ਤਾਂ ਦੂਸਰੇ ਪਾਸੇ ਪੁੱਤ ਜਵਾਨ ਹੋ ਰਿਹਾ ਸੀ, ਤਾਂ ਕੁਲਵੰਤ ਦੇ ਮਨ ਤੇ ਵੀ ਬੋਝ ਇਹ ਚੀਜ਼ਾਂ ਦਾ ਪੈਣ ਲੱਗ ਗਿਆ। ਤਾਂ ਕੁਲਵੰਤ ਨੇ ਦੇਰ ਰਾਤ ਤੱਕ ਮੇਜਰ ਦੀ ਕਮੀਜ਼ ਨਾਲ ਕਦੇ ਫੋਟੋਆਂ ਨਾਲ ਗੱਲਾਂ ਕਰੀਆਂ ਜਾਇਆ ਕਰਨੀਆਂ। ਤਾਂ ਦੂਸਰੇ ਪਾਸੇ ਪਿੰਡ ਦੇ ਲੋਕਾਂ ਨੇ ਟਿੱਚਰਾਂ ਮਖੌਲ ਕਰਨੀ ਕਿ ਇਹ ਤਾਂ ਐਨ ਆਰ ਆਈ ਨੇ, ਇਹਨਾਂ ਕੋਲੇ ਤਾਂ ਬਾਹਰਲਾ ਪੈਸਾ ਆਉਂਦਾ, ਤਾਨੇ ਮਾਰਨੇ, ਤੋਹਮਤਾਂ ਲਾਉਣੀਆਂ। ਤੇ ਕਈਆਂ ਨੇ ਤਾਂ ਇਹ ਵੀ ਕਹਿਣਾ ਕਿ ਮੇਜਰ ਨੇ ਤਾਂ ਦੂਜਾ ਵਿਆਹ ਕਰਾ ਰੱਖਿਆ। ਤਾਂ ਕੁਲਵੰਤ ਨੇ ਉਹ ਸਾਰੇ ਲੋਕਾਂ ਨਾਲ ਲੜ ਪੈਣਾ। ਜੇ ਕਿਸੇ ਨੇ ਇਹ ਗੱਲ ਕਹਿ ਦੇਣੀ ਤਾਂ ਕੁਲਵੰਤ ਨੇ ਉਹਨਾਂ ਦੇ ਗਲ ਪੈ ਜਾਇਆ ਕਰਨਾ।
ਹੂੰ
ਕੁਲਵੰਤ ਜਦੋਂ ਵੀ ਗਲੀ ਵਿੱਚ ਦੀ ਵਿਚਰਦੀ ਜਾਂ ਲੰਘਦੀ ਤਾਂ ਉਹਨੇ ਆਪਣੇ ਮੂੰਹ 'ਚ ਹੀ ਗੱਲਾਂ ਕਰਦੀ ਜਾਇਆ ਕਰਨੀਆਂ। ਲੋਕਾਂ ਨੇ ਕਹਿਣਾ ਇੱਥੇ ਦਿਮਾਗ 'ਚ ਫਰਕ ਪੈ ਗਿਆ, ਬੰਦਾ ਇਹਦਾ ਵਾਪਸ ਮੁੜਿਆ ਨਹੀਂ, ਇਹਦੇ ਦਿਮਾਗ 'ਚ ਫਰਕ ਪੈ ਗਿਆ। ਰਾਤ ਨੂੰ ਪਈ ਨੇ ਵੀ ਕੁਲਵੰਤ ਨੇ ਆਪਣੇ ਪਤੀ ਨਾਲ ਗੱਲਾਂ ਕਰੀ ਜਾਇਆ ਕਰਨੀਆਂ, ਉਹਨੂੰ ਇਹ ਲੱਗਣਾ ਕਿ ਮੇਜਰ ਇਸ ਘਰ 'ਚ ਮੌਜੂਦ ਹੈ, ਉਹਦੇ ਕੋਲ।
ਹੂੰ ਉਹਦੇ ਕੋਲ ਹੈ, ਹੂੰ
ਇੱਥੇ ਤੱਕ ਕਿ ਕਿ ਹਰ ਰੋਜ਼ ਅਲਮਾਰੀ 'ਚੋਂ ਕੱਪੜੇ ਕੱਢ ਕੇ ਕੁਲਵੰਤ ਨੇ ਮੇਜਰ ਦੇ ਕੱਪੜੇ ਪ੍ਰੈਸ ਕਰਕੇ ਫੇਰ ਅਲਮਾਰੀ ਦੇ ਵਿੱਚ ਰੱਖ ਦਿਆ ਕਰਨੇ। ਤੇ ਜੇ ਕੋਈ ਘਰ ਦੇ ਵਿੱਚ ਕੋਈ ਕੁਛ ਬੱਚੇ ਨੂੰ ਚੀਜ਼ ਚਾਹੀਦੀ ਹੋਇਆ ਕਰਨੀ ਤਾਂ ਉਹਨੇ ਉਹਦੀ ਫੋਟੋ ਅੱਗੇ ਖੜ੍ਹ ਕੇ ਪਹਿਲਾਂ ਉਹ ਤੋਂ ਇਜਾਜ਼ਤ ਲੈਣੀ ਅਤੇ ਫਿਰ ਆਪਣੇ ਬੱਚੇ ਨਾਲ ਉਹ ਕੰਮ ਕਰਨਾ।
ਹੂੰ
ਹਰ ਸਲਾਹ ਘਰ ਦੀ ਦੇ ਵਿੱਚ ਮੇਜਰ ਮੌਜੂਦ ਹੁੰਦਾ ਸੀ, ਭਾਵੇਂ ਉਹ ਉੱਥੇ ਮੌਜੂਦ ਨਹੀਂ ਸੀ।
ਹੂੰ
ਤਾਂ ਕਈ ਲੋਕਾਂ ਨੂੰ ਇਹ ਲੱਗਣ ਲੱਗ ਗਿਆ ਕਿ ਇਹ ਪਾਗਲਪਣ ਆ, ਕਿ ਇਹਦਾ ਪਤੀ ਘਰ 'ਚ ਮੌਜੂਦ ਨਹੀਂ ਹੈਗਾ, ਇਹ ਫੋਟੋਆਂ ਨਾਲ ਹੀ ਗੱਲਾਂ ਕਰਦੀ ਰਹਿੰਦੀ ਆ, ਉਹਦੇ ਕੱਪੜਿਆਂ ਨਾਲ ਹੀ ਗੱਲਾਂ ਕਰਦੀ ਰਹਿੰਦੀ ਆ।
ਹੂੰ ਹੂੰ
ਕੁਲਵੰਤ ਗੁਰਜਿੰਦਰ ਨੂੰ ਆਪਣੇ ਬੇਟੇ ਨੂੰ ਐਂ ਪਾਲਦੀ ਆ ਕਿ ਪੁੱਤ ਤੇਰਾ ਬਾਪੂ ਇਸ ਘਰ 'ਚ ਮੌਜੂਦ ਆ ਹੈਗਾ।
ਹੂੰ
ਉਹਨੇ ਇਹ ਆਸਾਂ ਗੁਰਜਿੰਦਰ ਦੇ ਮਨ 'ਚ ਪਰੋ ਰੱਖੀਆਂ ਸੀ ਕਿ ਤੇਰਾ ਪਾਪਾ ਆਊਗਾ ਜਦੋਂ, ਉਦੋਂ ਆਪਾਂ ਐਂ ਕਰਾਂਗੇ, ਉਦੋਂ ਆਪਣਾ ਵੱਡਾ ਘਰ ਹੋਊਗਾ, ਆਪਾਂ ਮਤਲਬ ਉਹਨੇ ਸੁਪਨੇ ਸੰਜੋ ਰੱਖੇ ਸੀ ਕੁਲਵੰਤ ਨੇ। ਪਰ ਬੱਚੇ ਦਾ ਵੀ ਇੱਕ ਸਬਰ ਹੁੰਦਾ। ਥੋੜ੍ਹੇ ਸਮੇਂ ਬਾਅਦ ਜਦੋਂ ਇਹ ਭਰਮ ਉਹਦੇ ਬੱਚੇ ਦੇ ਟੁੱਟਣੇ ਸ਼ੁਰੂ ਹੋ ਗਏ ਕਿ ਮੇਰੀ ਮਾਂ ਫੋਟੋ ਨਾਲ ਹੀ ਗੱਲਾਂ ਕਰਦੀ ਰਹਿੰਦੀ ਹੈ, ਇਹ ਆਸਾਂ ਪੂਰੀ ਨਹੀਂ ਹੋ ਰਹੀਆਂ, ਤਾਂ ਕਈ ਵਾਰ ਜਦੋਂ ਮੇਜਰ ਨੇ ਕਾਲ ਕਰਨੀ ਜਾਂ ਕੁਲਵੰਤ ਨੇ ਮੇਜਰ ਨੂੰ ਕਾਲ ਕਰਨੀ ਤਾਂ ਉਦੋਂ ਕੁਲਵੰਤ ਨੇ ਇਹ ਕਹਿਣਾ ਕਿ ਤੁਸੀਂ ਕਦੋਂ ਆਉਂਗੇ? ਉਹਨੇ ਇਹ ਕਹਿ ਦੇਣਾ ਕਿ ਬਸ ਮੈਂ ਸਾਲ ਕੁ ਲੱਗਣਾ, ਸਾਲ ਕੁ ਨੂੰ ਆ ਜਾਊਂਗਾ, ਮੈਂ ਪੱਕਾ ਹੋ ਜਾਊਂਗਾ। ਕੁਲਵੰਤ ਕੋਲੇ ਔਰਤਾਂ ਨੇ ਆ ਕੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਵੀ ਤੂੰ ਬਾਹਲਾ ਯਕੀਨ ਨਾ ਕਰ, ਹੁਣ ਤਾਂ ਪੰਜ ਸੱਤ ਸਾਲ ਹੋ ਗਏ ਉਹਨੂੰ ਗਏ ਨੂੰ, ਤੂੰ ਤਾਂ ਵੇਚ ਵੱਟ ਕੇ ਸਾਰਾ ਕੁਛ ਉਹਨੂੰ ਖਵਾਤਾ, ਸਾਰਾ ਕੁਛ ਉਹਦੇ 'ਤੇ ਲਾਤਾ, ਤੇਰੇ ਪੱਲੇ ਕੀ ਰਿਹਾ ਹੁਣ?
ਹੂੰ
ਵੀ ਮਰਦ ਜਾਤ ਹੀ ਇਹੋ ਜਿਹੀ ਹੁੰਦੀ ਹੈ ਵੀ ਬਾਹਲਾ ਯਕੀਨ ਨਾ ਕਰੀਂ ਇੱਥੇ ਅੱਖਾਂ ਬੰਦ ਕਰਕੇ। ਵੀ ਕਈ ਆ ਆਪਣੇ ਨਾਲ ਦੇ ਪਿੰਡਾਂ ਹੀ ਹੋਇਆ, ਉਹਨੇ ਬੰਦੇ ਨੇ ਦੂਜਾ ਵਿਆਹ ਕਰਾ ਰੱਖਿਆ ਸੀ, ਮੁੜ ਕੇ ਮੁੜੀ ਹੈ ਨਹੀਂ। ਪਰ ਕੁਲਵੰਤ ਦਾ ਇੱਕ ਜੇਰਾ ਸੀ, ਕੁਲਵੰਤ ਉਹ ਔਰਤਾਂ ਨੂੰ ਵੀ ਮੂੰਹ ਤੋੜ ਕੇ ਇਹ ਕਹਿ ਦਿੰਦੀ ਸੀ ਕਿ ਸਾਡੇ ਘਰੇ ਆ ਕੇ ਇਹੋ ਜਿਹੀ ਗੱਲ ਨਹੀਂ ਕਰਨੀ, ਮੈਨੂੰ ਮੇਜਰ 'ਤੇ ਯਕੀਨ ਆ ਕਿ ਇੱਕ ਦਿਨ ਵਾਪਸ ਜ਼ਰੂਰ ਆਊਗਾ, ਪੱਕਾ ਹੋ ਕੇ ਆਊਗਾ, ਜਾਂ ਉਹ ਸਾਨੂੰ ਆਪਦੇ ਕੋਲੇ ਬੁਲਾ ਲੂਗਾ।
ਹੂੰ
ਪਰ ਸਮਾਂ ਹੀ ਬੀਤਦਾ ਜਾਂਦਾ, ਕਿੰਨਾ ਕੁ ਟਾਈਮ ਇਹ ਸਬਰ ਰਹਿੰਦਾ। ਤਾਂ ਕਈ ਵਾਰ ਤਾਂ ਕੁਲਵੰਤ ਨੇ ਰਾਤ ਨੂੰ ਪਈ ਨੇ ਵੀ ਰੋਣਾ, ਹਫ਼ਤਾ ਬੀਤ ਜਾਂਦਾ, ਦਸ ਦਿਨ ਬੀਤ ਜਾਂਦਾ, ਕੁਲਵੰਤ ਦੇ ਮਨ 'ਚ ਹਜ਼ਾਰਾਂ ਸਵਾਲ ਨੇ, ਹਜ਼ਾਰਾਂ ਡਰ ਨੇ।
ਹੂੰ ਹੂੰ
ਉਹ ਆਪਣੇ ਆਪ ਨਾਲ ਹੀ ਜੂਝ ਰਹੀ ਹੁੰਦੀ ਆ, ਕਿਤੇ ਆਪਣੇ ਮਨ ਨੂੰ ਢਾਹ ਲੈਂਦੀ ਹੈ, ਕਿਤੇ ਬਣਾ ਲੈਂਦੀ ਆ।
ਹੂੰ
ਬਹੁਤ ਸਾਰੀਆਂ ਆਸਾਂ ਉਹਦੇ ਅੰਦਰ ਹੁੰਦੀਆਂ ਨੇ।
ਤਾਂ ਦਸ ਦਿਨਾਂ ਬਾਅਦ ਤਕਰੀਬਨ ਮੇਜਰ ਦੀ ਕਾਲ ਆਉਂਦੀ ਆ। ਕੁਲਵੰਤ ਆਪਣੇ ਆਪ ਨੂੰ ਹੌਸਲਾ ਦਿੰਦੀ ਆ ਕਿ ਉਹ ਕੰਮਕਾਰ 'ਚ ਬਿਜ਼ੀ ਹੋਊਗਾ, ਲੈ ਅੱਜ ਫੋਨ ਕਰ ਲਿਆ ਉਹਨੇ। ਤਾਂ ਉਹ ਬਹੁਤ ਖੁਸ਼ੀ ਨਾਲ ਫੋਨ ਚੱਕਦੀ ਆ, ਪਰ ਮੇਜਰ ਫੋਨ ਤੇ ਇਹ ਗੱਲ ਕਹਿੰਦਾ ਕਿ ਮੈਨੂੰ ਮਾਫ ਕਰ ਦੇਈਂ। ਕੁਲਵੰਤ ਕਹਿੰਦੀ ਕਿਉਂ, ਕੀ ਗੱਲ ਹੋ ਗਈ? ਕਹਿੰਦਾ ਮੈਨੂੰ ਪੰਜ ਸੱਤ ਸਾਲ ਹੋ ਗਏ ਇੱਥੇ ਰਹਿੰਦੇ ਨੂੰ, ਵੀ ਕੋਈ ਹੱਲ ਨਹੀਂ, ਸਿਰਫ ਇੱਕ ਤਰੀਕਾ ਬਚਿਆ ਹੁਣ ਤਾਂ ਪੱਕੇ ਹੋਣ ਦਾ ਇੱਥੇ। ਉਹ ਕਹਿੰਦੇ ਕੀ ਤਰੀਕਾ? ਕਹਿੰਦਾ ਮੈਨੂੰ ਵਿਆਹ ਕਰਾਉਣਾ ਪੈਣਾ। ਤਾਂ ਇਹ ਗੱਲ ਸੁਣ ਕੇ ਕੁਲਵੰਤ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਆ। ਉਹਦੇ ਮਨ 'ਚ ਜਿਹੜੇ ਲੋਕ ਉਹਨੂੰ ਤਰ੍ਹਾਂ ਤਰ੍ਹਾਂ ਦੀਆਂ ਟਿੱਚਰਾਂ ਮਖੌਲ ਕਰਦੇ ਸੀ, ਉਹ ਸਾਰੀਆਂ ਚੀਜ਼ਾਂ ਅੱਗੇ ਆ ਜਾਂਦੀਆਂ ਨੇ। ਉਹ ਕਹਿੰਦਾ ਵੀ ਦੇਖ, ਜਿਹੜੀ ਤੇਰੀ ਜਗ੍ਹਾ ਉਹ ਤੇਰੀ ਜਗ੍ਹਾ ਹੀ ਰਹੂਗੀ। ਤਾਂ ਫਿਰ ਮੇਜਰ ਇਹ ਕਹਿੰਦਾ ਵੀ ਮੈਂ ਇੱਥੇ ਪੱਕਾ ਹੋ ਜਾਊਂਗਾ, ਇਹੀ ਰਾਸਤਾ ਇੱਕ, ਵੀ ਫਿਰ ਮੈਂ ਤਲਾਕ ਦੇ ਕੇ ਇਹਨੂੰ ਤੁਹਾਡੇ ਕੋਲੇ ਆ ਜਾਂ, ਚਾਹੇ ਤੁਹਾਨੂੰ ਇੱਥੇ ਬੁਲਾ ਲਾਂ, ਵੀ ਆਪਣੀ ਜ਼ਿੰਦਗੀ ਚੰਗੀ ਹੋ ਜਾਊਗੀ। ਤਾਂ ਉਸ ਵਕਤ ਕੁਲਵੰਤ ਮੇਜਰ ਨੂੰ ਕੋਈ ਜਵਾਬ ਨਹੀਂ ਦਿੰਦੀ ਹੈਗੀ, ਰੋ ਕੇ ਫੋਨ ਕੱਟ ਦਿੰਦੀ ਆ। ਮੇਜਰ ਫੋਨ ਲਾਉਂਦਾ ਪਰ ਕੁਲਵੰਤ ਕੋਈ ਫੋਨ ਨਹੀਂ ਚੱਕਦੀ। ਫਿਰ ਰਾਤ ਨੂੰ ਫੇਰ ਪਈ ਪਈ ਕੁਲਵੰਤ ਸਲਾਹਾਂ ਕਰਦੀ ਆ ਵੀ ਉਹਦੇ ਮਨ 'ਚ ਫਿਰ ਵੀ ਉਹੀ ਨਿਮਰਤਾ, ਉਹੀ ਪਿਆਰ, ਉਹੀ ਮੋਹ ਹੁੰਦਾ ਮੇਜਰ ਪ੍ਰਤੀ। ਉਹ ਇਹ ਸੋਚਦੀ ਆ ਵੀ ਪੰਜ ਸੱਤ ਸਾਲ ਉਹਨੇ ਪਰਿਵਾਰ ਤੋਂ ਦੂਰ ਰਹਿ ਕੇ ਕੱਟੇ, ਮੈਂ ਉਹਦਾ ਇੱਥੇ ਇੰਤਜ਼ਾਰ ਕਰ ਰਹੀ ਹਾਂ ਅਤੇ ਸਾਡੇ ਪਿਆਰ 'ਚ ਕੋਈ ਕਮੀ ਨਹੀਂ ਹੈਗੀ, ਫਿਰ ਕੀ ਹੋ ਗਿਆ ਵੀ ਜੇ ਉਹ ਇਹ ਫੈਸਲਾ ਲੈ ਲੂ, ਸਾਡੇ ਸਾਰਿਆਂ ਦੀ ਜ਼ਿੰਦਗੀ ਚੰਗੀ ਬਣ ਸਕਦੀ ਆ। ਵੈਸੇ ਵੀ ਕਹਿੰਦੇ ਵੀ ਉਹਨੇ ਇਹ ਗੱਲ ਆਖੀ ਆ ਮੇਜਰ ਨੇ ਵੀ ਮੈਂ ਇਹਨੂੰ ਤਲਾਕ ਦੇ ਦੂੰਗਾ, ਵੀ ਇਹ ਤਾਂ ਕਾਗਜ਼ੀ ਵਿਆਹ ਹੈ ਇੱਕ ਸਿਰਫ। ਤਾਂ ਤੜਕੇ ਫੇਰ ਮੇਜਰ ਦਾ ਫੋਨ ਆਉਂਦਾ ਤਾਂ ਕੁਲਵੰਤ ਇਹ ਕਹਿ ਦਿੰਦੀ ਹੈ ਵੀ ਠੀਕ ਆ, ਤੁਸੀਂ ਇਹ ਫੈਸਲਾ ਲੈ ਲਓ, ਪਰ ਇਹ ਗੱਲ ਨਾ ਹੋਵੇ ਕਿ ਮੈਨੂੰ ਫੇਰ ਦੁਨੀਆ ਦੀਆਂ ਟੀਚਰਾਂ ਮਖੌਲਾਂ ਦਾ ਸਾਹਮਣਾ ਕਰਨਾ ਪਵੇ, ਪਰ ਇਹ ਗੱਲ ਕਿਸੇ ਨੂੰ ਨਾ ਪਤਾ ਲੱਗੇ। ਤਾਂ ਫਿਰ ਕੁਲਵੰਤ ਆਪਣੇ ਦਿਲ 'ਤੇ ਪੱਥਰ ਰੱਖ ਕੇ ਇਹ ਫੈਸਲਾ ਮਨਜ਼ੂਰ ਕਰ ਲੈਂਦੀ ਆ। ਤਾਂ ਦੂਸਰੇ ਪਾਸੇ ਮੇਜਰ ਨੇ ਇਹ ਵਿਆਹ ਪਹਿਲਾਂ ਹੀ ਕਰਾ ਰੱਖਿਆ ਹੁੰਦਾ, ਕੁਲਵੰਤ ਦੇ ਸਿਰਫ ਕੰਨੀ ਗੱਲ ਕੱਢੀ ਹੁੰਦੀ ਆ। ਕੁਲਵੰਤ ਫਿਰ ਵੀ ਸਿਦਕ ਵਾਲੀ ਹੁੰਦੀ ਆ, ਉਹ ਫਿਰ ਵੀ ਉਹਦੀਆਂ ਆਸਾਂ ਸਹਾਰੇ ਜ਼ਿੰਦਗੀ ਕੱਢ ਰਹੀ ਹੁੰਦੀ ਆ, ਆਪਣਾ ਬੱਚਾ ਪਾਲ ਰਹੀ ਹੁੰਦੀ ਆ, ਖੇਤੀਬਾੜੀ ਆਪ ਕਰਦੀ ਹੁੰਦੀ ਆ। ਕੁਲਵੰਤ ਦੇ ਮਨ 'ਚ ਹਜ਼ਾਰਾਂ ਸਵਾਲ ਹੁੰਦੇ ਆ, ਪਰ ਇਹ ਹੌਸਲਾ ਵੀ ਹੁੰਦਾ ਵੀ ਚੱਲ ਹੁਣ ਪੰਜ ਸੱਤ ਸਾਲ ਤਾਂ ਉਹਨੇ ਜਿਹੜੇ ਗਵਾਲੇ ਗਵਾਲੇ, ਵੀ ਹੁਣ ਤਾਂ ਪੱਕਾ ਹੋ ਕੇ ਵਾਪਸ ਆ ਜਾਊਗਾ। ਹੁਣ ਜਦੋਂ ਉਹਨੇ ਆਖਿਆ ਸੀ ਵੀ ਆਖਰੀ ਰਾਹ ਹੁਣ ਤਾਂ ਇਹੀ ਬਚਿਆ ਵੀ ਮੈਂ ਪੱਕਾ ਹੋ ਕੇ ਵਾਪਸ ਆ ਜਾਊਗਾ, ਵੀ ਹੁਣ ਤਾਂ ਉਹ ਛੇਤੀ ਆ ਜਾਊਗਾ। ਐਂ ਇੰਤਜ਼ਾਰ ਕਰਦੇ ਕਰਦੇ ਉਹ ਪਾਗਲ ਹੋ ਜਾਂਦੀ ਆ, ਉਹਦੀ ਮਾਨਸਿਕ ਸਥਿਤੀ ਵਿਗੜ ਜਾਂਦੀ ਆ। ਉਹਦਾ ਪੁੱਤ ਵੀ ਇਹ ਚੀਜ਼ਾਂ ਸਮਝਣ ਲੱਗ ਜਾਂਦਾ ਵੀ ਮਾਂ ਨੇ ਮੈਨੂੰ ਬਚਪਨ ਤੋਂ ਲੈ ਕੇ ਹੁਣ ਤੱਕ ਐਡਾ ਵੱਡਾ ਕਰਤਾ, ਸੋਲਾਂ ਸਤਾਰਾਂ ਸਾਲਾਂ ਦਾ ਕਰਤਾ, ਅਤੇ ਇਹ ਜਿਵੇਂ ਪਹਿਲਾਂ ਫੋਟੋ ਨਾਲ ਗੱਲਾਂ ਕਰਦੀ ਸੀ ਉਵੇਂ ਕਰਦੀ ਆ, ਵੀ ਇਹ ਤਾਂ ਪਾਗਲ ਆ। ਤਾਂ ਉਹਦਾ ਪੁੱਤ ਵੀ ਉਹਨੂੰ ਪਾਗਲ ਕਹਿਣ ਲੱਗ ਜਾਂਦਾ। ਤਾਂ ਦੂਸਰੇ ਪਾਸੇ ਆਲੇ ਦੁਆਲੇ ਦੇ ਲੋਕਾਂ ਨੇ ਤਾਂ ਕਹਿਣਾ ਹੀ ਆ, ਉਹਨੇ ਲੋਕਾਂ ਨੇ ਉਹਨੂੰ ਕਮਲੀ ਕਿਹਾ ਕਰਨਾ। ਪਰ ਬਹੁਤ ਸਾਰੇ ਇਹ ਰਾਹ ਵੀ ਆਏ ਵੀ ਘਰਦਿਆਂ ਨੇ ਵੀ ਆਖਿਆ, ਉਸ ਵਕਤ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ, ਤੇਰੇ ਤੇਰਾ ਬੱਚਾ ਨਿਆਣਾ, ਤੇਰਾ ਪਤੀ ਸਾਰ ਨਹੀਂ ਲੈਂਦਾ, ਵੀ ਛੱਡ ਉਹਨੂੰ, ਤਲਾਕ ਲੈ ਲੈ। ਪਰ ਸਿਦਕ ਵਾਲੀ ਕੁਲਵੰਤ ਹਮੇਸ਼ਾ ਰਹੀ। ਉਹਨੇ ਇਹ ਸੋਚਿਆ ਕਿ ਨਹੀਂ, ਮੈਂ ਇਹ ਘਰ ਚੋਂ ਮੈਂ ਇਹ ਘਰ 'ਚ ਵਿਆਹ ਕੇ ਆਈ ਹਾਂ, ਮੇਰੀ ਇੱਥੋਂ ਅਰਥੀ ਹੀ ਜਾਊਗੀ। ਉਹਨੇ ਘਰ ਸੰਭਾਲ ਕੇ ਰੱਖਿਆ। ਸਾਲਾਂ ਦੇ ਸਾਲ ਬੀਤ ਜਾਂਦੇ ਆ ਪਰ ਮੇਜਰ ਵਾਪਸ ਨਹੀਂ ਆਉਂਦਾ। ਪੁੱਤ ਜਵਾਨ ਹੋ ਜਾਂਦਾ ਤਾਂ ਪੁੱਤ ਵੀ ਇੱਕ ਕੁੜੀ ਪਸੰਦ ਕਰ ਲੈਂਦਾ। ਉਹ ਵੀ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ ਮੈਂ ਇਹ ਕੁੜੀ ਨਾਲ ਵਿਆਹ ਕਰਾਉਣਾ। ਉਹ ਕਹਿ ਦਿੰਦੀ ਹੈ ਤੇਰੇ ਬਾਪ ਬਾਪ ਆਊਗਾ, ਆਪਾਂ ਤੇਰਾ ਵਿਆਹ ਉਦੋਂ ਕਰਾਂਗੇ।
ਉਹਨੂੰ ਅੱਜ ਵੀ ਯਕੀਨ ਹੁੰਦਾ।
ਕਿੱਡਾ ਸਬਰ ਉਸ ਔਰਤ ਦਾ।
ਤੇ ਪਰ ਮੁੰਡਾ ਖਿੱਚ ਜਾਂਦਾ, ਕਹਿੰਦਾ ਨਹੀਂ ਉਹਨੇ ਨਹੀਂ ਆਉਣਾ ਹੈਗਾ। ਉਹ ਵੀ ਆਪਣੇ ਪਿਓ ਤੋਂ ਨਫ਼ਰਤ ਕਰਨੀ ਸ਼ੁਰੂ ਕਰ ਦਿੰਦਾ ਪੁੱਤ ਵੀ।
ਹੂੰ।
ਪਰ ਕੁਲਵੰਤ ਦੇ ਅੰਦਰ ਅੱਜ ਵੀ ਉਹੀ ਮੋਹ, ਅੱਜ ਵੀ ਉਹੀ ਨਿੱਘ ਸੀ ਕਿ ਆਊਗਾ।
ਹੂੰ
ਉਹਦੀਆਂ ਅੱਖੀਆਂ ਅੱਜ ਵੀ ਮੇਜਰ ਨੂੰ ਉਡੀਕਦੀਆਂ ਸੀ, ਪਰ ਮੇਜਰ ਨਹੀਂ ਆਉਂਦਾ।
ਹੂੰ।
ਜਦੋਂ ਪੁੱਤ ਉੱਤੋਂ ਦੀ ਹੋ ਕੇ ਵਿਆਹ ਵੀ ਕਰਾ ਲੈਂਦਾ, ਨੂੰਹ ਘਰੇ ਲੈ ਆਉਂਦਾ, ਫਿਰ ਵੀ ਉਹਦੇ ਮਨ 'ਚ ਵਿਯੋਗ ਹੁੰਦਾ ਵੀ ਅੱਜ ਵੀ ਉਹਦਾ ਪਤੀ ਨਹੀਂ ਆਇਆ। ਪੁੱਤ ਨੇ ਉੱਤੋਂ ਦੀ ਹੋ ਕੇ ਵਿਆਹ ਵੀ ਕਰਾ ਲਿਆ, ਵੀ ਇਹੀ ਕਾਰਜ ਸੀ ਸਭ ਤੋਂ ਵੱਡਾ ਮੇਰਾ। ਤਾਂ ਫਿਰ ਉਸ ਤੋਂ ਬਾਅਦ ਜਦੋਂ ਨੂੰਹ ਘਰ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੀ ਆ, ਤਾਂ ਕੁਲਵੰਤ ਨੇ ਪਈ ਨੇ ਗੱਲਾਂ ਕਰੀ ਜਾਇਆ ਕਰਨੀਆਂ।
ਹੂੰ।
ਕਈ ਵਾਰ ਕੰਧ ਤੋਂ ਫੋਟੋ ਲਾ ਲਿਆ ਕਰਨੀ, ਉਹਨੂੰ ਨਾਲ ਪਾ ਕੇ ਉਹਦੇ ਨਾਲ ਗੱਲਾਂ ਕਰੀ ਜਾਇਆ ਕਰਨੀਆਂ।
ਹੂੰ।
ਉਹਦੀ ਨੂੰਹ ਨੂੰ ਇਹ ਗੱਲਾਂ ਚੁਭਣ ਲੱਗ ਗਈਆਂ।
ਹੂੰ।
ਉਹਨੇ ਉਹਦੇ ਪੁੱਤ ਨੂੰ ਭੜਕਾਉਣਾ ਸ਼ੁਰੂ ਕਰਤਾ ਕਿ ਇਹ ਤਾਂ ਬੁੜੀ ਕਮਲੀ ਹੋ ਗਈ।
ਹੂੰ।
ਉਹ ਕਹਿੰਦਾ ਵੀ ਨਹੀਂ, ਇਹ ਤਾਂ ਮੰਮੀ ਦੀ ਸ਼ੁਰੂ ਤੋਂ ਆਦਤ ਆ ਵੀ ਇਹ ਤਾਂ ਗੱਲਾਂ ਕਰਦੀ ਰਹਿੰਦੀ ਹੈ ਫੋਟੋ ਦੇ ਨਾਲ, ਵੀ ਬਾਪੂ ਜੀ ਐਂ ਹੋ ਗਿਆ, ਬਾਹਰ ਚਲੇ ਗਏ ਸੀ, ਵੀ ਉਹ ਵਾਪਸ ਨਹੀਂ ਆਏ ਮੁੜ ਕੇ, ਵੀ ਇਹਨੇ ਮੇਰੀ ਮਾਂ ਨੇ ਸਾਰੀ ਜ਼ਿੰਦਗੀ ਮੇਰੇ 'ਤੇ ਨਿਛਾਵਰ ਕੀਤੀ ਆ, ਵੀ ਇਹਨੇ ਉਹ ਸਮਾਂ ਹੰਢਾਇਆ, ਇਹਨੇ ਦੁੱਖ ਤਕਲੀਫਾਂ ਝੱਲੀਆਂ ਨੇ, ਫੇਰ ਮੈਨੂੰ ਪਾਲਿਆ।
ਹੂੰ।
ਉਹ ਕਹਿੰਦੀ ਨਹੀਂ, ਬੁੜੀ ਤਾਂ ਕਮਲੀ ਆ। ਉਹ ਮੁੰਡਾ ਇਹ ਗੱਲਾਂ ਸਾਰੀਆਂ ਇਗਨੋਰ ਕਰ ਦਿੰਦਾ ਗੁਰਜਿੰਦਰ, ਵੀ ਨਹੀਂ ਮੇਰੀ ਮਾਂ ਦੀ ਆਦਤ ਆ। ਜਦੋਂ ਕੁਲਵੰਤ ਦੇ ਪੋਤਾ ਹੁੰਦਾ ਤਾਂ ਉਸ ਵਕਤ ਵੀ ਕੁਲਵੰਤ ਮੇਜਰ ਨੂੰ ਉਡੀਕਦੀ ਆ ਕਿ ਸ਼ਾਇਦ ਇਹ ਘੜੀ ਤਾਂ ਆ ਜੇ ਉਹ, ਪਰ ਮੇਜਰ ਫਿਰ ਵੀ ਨਹੀਂ ਆਉਂਦਾ। ਤਾਂ ਫਿਰ ਉਸ ਤੋਂ ਬਾਅਦ ਜਦੋਂ ਗੁਰਜਿੰਦਰ ਦੇ ਪੁੱਤ ਹੁੰਦਾ ਤਾਂ ਕੁਲਵੰਤ ਉਹਨੂੰ ਖਿਡਾਉਂਦੀ ਆ, ਸਾਰਾ ਸਦਰਾਂ, ਸਾਰੇ ਚਾਅ, ਉਹਦੇ ਲਾਡ, ਉਹਨੂੰ ਸਾਰਾ ਨਿਸ਼ਾਵਰ ਉੱਤੇ ਕਰਦੀ ਆ।
ਹੂੰ।
ਉਹਦੇ ਅੰਦਰ ਅੱਜ ਵੀ ਪੀੜ ਸੀ ਕਿ ਕਾਸ਼ ਮੇਰੇ ਮਰਨ ਤੋਂ ਪਹਿਲਾਂ ਮੇਜਰ ਆ ਜੇ, ਮੈਂ ਉਹਨੂੰ ਇੱਕ ਵਾਰ ਦੇਖ ਲਾਂ। ਤੁਸੀਂ ਔਰਤ ਦਾ ਸਬਰ ਦੇਖੋ ਕਿ ਕਿੰਨੇ ਸਾਲ ਉਹਨੇ ਆਪਣੀ ਜਵਾਨੀ ਵੀ ਹੰਢਾਤੀ, ਆਪਦਾ ਬੁਢਾਪਾ ਵੀ ਹੰਢਾਤਾ ਉਹਦੀ ਯਾਦ ਦੇ ਵਿੱਚ।
ਹੂੰ।
ਤਾਂ ਫਿਰ ਇੱਕ ਦਿਨ ਦੀ ਗੱਲ ਆ ਕਿ ਮੇਜਰ ਦਾ ਕਮੀਜ਼ ਕੁਲਵੰਤ ਚੱਕੀ ਬੈਠੀ ਆ ਤੇ ਕੋਲੇ ਉਹਦਾ ਪੋਤਾ ਬੈਠਾ।
ਹੂੰ।
ਤਾਂ ਉਹ ਕੋਲੋਂ ਦੀ ਉਹਦੀ ਨੂੰਹ ਲੰਘੀ ਜਾ ਰਹੀ ਆ ਤੇ ਉਹ ਆਪਣੇ ਪੋਤੇ ਨੂੰ ਮੇਜਰ ਦੇ ਨਾਂ ਤੋਂ ਬੁਲਾਉਂਦੀ ਆ।
ਹੂੰ।
ਇਹ ਗੱਲ ਉਹਦੀ ਨੂੰਹ ਨੂੰ ਚੁੱਭਦੀ ਆ ਕਿ ਮੇਰੇ ਪੁੱਤ ਨੂੰ ਮੇਜਰ ਦਾ ਨਾਂ ਲੈ ਕੇ ਜਾਣੀ ਮੇਰੇ ਸਹੁਰੇ ਦਾ ਨਾਂ ਲੈ ਕੇ ਕਿਉਂ ਬੁਲਾਉਂਦੀ ਆ।
ਹੂੰ।
ਉਹ ਉਹਦੇ ਪੁੱਤ ਨੂੰ ਭੜਕਾਉਂਦੀ ਆ ਵੀ ਇਹ ਕੱਲ੍ਹ ਨੂੰ ਆਪਣੇ ਬੱਚੇ ਨੇ ਵੱਡਾ ਹੋਣਾ, ਆਪਣਾ ਬੱਚਾ ਇਹ ਤੋਂ ਡਰੂਗਾ, ਬੁੜੀ ਤਾਂ ਪਾਗਲ ਹੋ ਗਈ। ਕਹਿੰਦੀ ਅੱਜ ਮੈਂ ਆਪਣੀ ਬੇਬੇ ਨੂੰ ਆਪਣੇ ਪੁੱਤ ਨੂੰ ਜਾਣੀ ਆਪਣੇ ਸਹੁਰਾ ਸਾਹਿਬ ਦਾ ਨਾਂ ਲੈ ਕੇ ਬੁਲਾਉਂਦੀ ਦੇਖਿਆ, ਵੀ ਕੱਲ੍ਹ ਨੂੰ ਇਹਦਾ ਕਮਲਪਣਾ ਵਧੂਗਾ, ਵੀ ਜਾਂ ਤਾਂ ਇਹਨੂੰ ਡਾਕਟਰ ਤੋਂ ਦਵਾਈ ਦਵਾ ਦੇਣ ਜਾਂ ਇਹਨੂੰ ਕਿਤੇ ਪਾਗਲਖਾਨੇ ਛੱਡ ਆਉਣੇ, ਵੀ ਕੱਲ੍ਹ ਨੂੰ ਇਹ ਨਾ ਹੋਵੇ ਲੋਕ ਵੀ ਕਹਿੰਦੇ ਮੈਨੂੰ ਇਹੀ ਕਹਿੰਦੇ ਵੀ ਇਹ ਤਾਂ ਬੁੜੀ ਤੁਹਾਡੀ ਪਾਗਲ ਆ, ਸ਼ੁਰੂ ਤੋਂ ਇਹ ਤਾਂ ਐਂ ਕਰਦੀ ਆਉਂਦੀ ਆ।
ਹੂੰ। ਹੂੰ।
ਉਹ ਮੁੰਡਾ ਟਾਲਦਾ ਰਹਿੰਦਾ ਗੁਰਜਿੰਦਰ, ਪਰ ਉਹਦੇ ਮਨ 'ਚ ਅੱਜ ਵੀ ਇਹ ਗੱਲ ਰੜਕਦੀ ਹੁੰਦੀ ਆ ਵੀ ਇਹ ਬੁੜੀ ਨੂੰ ਮੈਂ ਇੱਥੋਂ ਕਿਸੇ ਨਾ ਕਿਸੇ ਤਰੀਕੇ ਨਾਲ ਕੱਢਾਂ ਘਰ 'ਚੋਂ।
ਹੂੰ।
ਤਾਂ ਹੌਲੀ ਹੌਲੀ ਗੁਰਜਿੰਦਰ ਦੀ ਪਤਨੀ ਨੇ ਗੁਰਜਿੰਦਰ ਨੂੰ ਭੜਕਾਉਣਾ ਸ਼ੁਰੂ ਕਰਤਾ ਉਹਦੀ ਮਾਂ ਦੇ ਖਿਲਾਫ ਹੀ।
ਹੂੰ।
ਤਾਂ ਕਈ ਵਾਰ ਜਦੋਂ ਗੁਰਜਿੰਦਰ ਦੇ ਪੁੱਤ ਨੇ ਆਪਣੀ ਦਾਦੀ ਕੋਲੇ ਖੇਡਦੇ ਹੋਣਾ ਕੁਲਵੰਤ ਕੋਲੇ, ਤਾਂ ਉਹਨੇ ਖੋਹ ਕੇ ਲੈ ਜਾਇਆ ਕਰਨਾ।
ਹੂੰ। ਹੂੰ।
ਇੱਕ ਦਿਨ ਦੀ ਗੱਲ ਹੈ ਕਿ ਕਮੀਜ਼ ਕੁਲਵੰਤ ਐਂ ਆਪਣੇ ਪਤੀ ਦਾ ਚੱਕੀ ਬੈਠੀ ਆ, ਉਹਦੇ ਬਟਨ ਲਾਈ ਜਾਂਦੀ ਆ ਤੇ ਕੋਲੇ ਗੁਰਜਿੰਦਰ ਦਾ ਪੁੱਤ ਜਾਣੀ ਉਹਦਾ ਪੋਤਾ ਖੇਡੀ ਜਾਂਦਾ, ਤੇ ਖੇਡਦਾ ਖੇਡਦਾ ਕੁਲਵੰਤ ਦਾ ਪੋਤਾ ਪੌੜੀਆਂ ਤੋਂ ਡਿੱਗ ਜਾਂਦਾ ਤੇ ਚਿੰਗ ਚਿੰਘਾੜਾ ਬੱਚੇ ਦਾ ਪੈ ਜਾਂਦਾ।
ਹੂੰ। ਹੂੰ।
ਤਾਂ ਗੁਰਜਿੰਦਰ ਦੀ ਪਤਨੀ ਭੱਜੀ ਭੱਜੀ ਆਉਂਦੀ ਆ ਤੇ ਆਪਣੀ ਸੱਸ ਨੂੰ ਗਾਲਾਂ ਦੇਣੀਆਂ ਸ਼ੁਰੂ ਕਰ ਦਿੰਦੀ ਆ।
ਹੂੰ।
ਤਾਂ ਕਮਰੇ ਚੋਂ ਭੱਜ ਕੇ ਗੁਰਜਿੰਦਰ ਵੀ ਬਾਹਰ ਆਉਂਦਾ ਤਾਂ ਉਹ ਇਹ ਕਹਿੰਦੀ ਆ ਕਿ ਬੁੜੀ ਦੀ ਸੁਰਤ ਹੈ ਨਹੀਂ ਗੀ, ਮੈਂ ਇਹਦੇ ਕੋਲੇ ਬੱਚਾ ਖੇਡਣ ਲਈ ਛੱਡਿਆ ਸੀਗਾ ਤੇ ਇਹਨੇ ਪਤਾ ਨਹੀਂ ਡੇਗਤਾ, ਪਤਾ ਨਹੀਂ ਬੱਚਾ ਆਪ ਡਿੱਗ ਗਿਆ। ਤਾਂ ਰਾਤੋਂ ਰਾਤ ਗੁਰਜਿੰਦਰ ਦੇ ਮਨ 'ਚ ਉਹਦੀ ਪਤਨੀ ਬਹੁਤ ਨਫ਼ਰਤ ਉਹਦੀ ਮਾਂ ਪ੍ਰਤੀ ਭਰ ਦਿੰਦੀ ਆ। ਉਹ ਕਹਿ ਦਿੰਦੀ ਆ ਵੀ ਇਹਨੂੰ ਆਪਾਂ ਕਿਸੇ ਆਸ਼ਰਮ ਛੱਡ ਆਈਏ। ਗੁਰਜਿੰਦਰ ਤੜਕੇ ਉੱਠਦਾ ਤਾਂ ਗੁਰਜਿੰਦਰ ਆਪਣੀ ਮਾਂ ਨੂੰ ਕਹਿੰਦਾ ਵੀ ਮਾਂ, ਤੈਨੂੰ ਆਪਾਂ ਹਸਪਤਾਲ ਲੈ ਕੇ ਜਾਣਾ, ਕੁਛ ਕੁ ਕੱਪੜੇ ਆਪਣੇ ਨਾਲ ਚੱਕ ਲੈ, ਵੀ ਹੋ ਸਕਦਾ ਆਪਾਂ ਨੂੰ ਥੋੜ੍ਹਾ ਉੱਥੇ ਸਮਾਂ ਵੀ ਲੱਗ ਜੇ। ਉਹ ਕਹਿੰਦੀ, ਪੁੱਤ ਮੈਨੂੰ ਤਾਂ ਕੀ ਹੋਇਆ। ਗੁਰਜਿੰਦਰ ਦੀ ਪਤਨੀ ਫੇਰ ਚਿੰਗ ਚਿੰਘਾੜਾ ਪਾਉਂਦੀ ਆ, ਕਲੇਸ਼ ਕਰਦੀ ਆ ਵੀ ਨਹੀਂ, ਹਲੇ ਕੁਛ ਹੋਇਆ ਹੀ ਨਹੀਂ, ਕੱਲ੍ਹ ਜਵਾਕ ਦੇ ਸੱਟ ਤੇਰੇ ਕਰਕੇ ਵੱਜੀ। ਤਾਂ ਕੁਲਵੰਤ ਡਰਦੀ ਡਰਦੀ ਆਪਣੀ ਨੂੰਹ ਪੁੱਤ ਤੋਂ ਕੱਪੜੇ ਚੱਕਦੀ ਹੈ ਤੇ ਨਾਲ ਉਹ ਕੁੜਤਾ ਵੀ ਚੱਕਦੀ ਹੈ ਮੇਜਰ ਦਾ, ਜਿਹੜਾ ਉਹ ਨਾਲ ਲੈ ਕੇ ਕਈ ਵਾਰ ਪੈਂਦੀ ਹੁੰਦੀ ਸੀ। ਤਾਂ ਗੁਰਜਿੰਦਰ ਆਪਣੀ ਮਾਂ ਨੂੰ ਹਸਪਤਾਲ ਨਹੀਂ ਲੈ ਕੇ ਜਾਂਦਾ, ਉਹ ਉਹਨੂੰ ਆਸ਼ਰਮ ਛੱਡ ਆਉਂਦਾ। ਕਹਿੰਦਾ ਬਸ ਮਾਂ, ਅਸੀਂ ਆਏ, ਤੂੰ ਇੱਥੇ ਬੈਠ, ਮੈਂ ਡਾਕਟਰਾਂ ਨੂੰ ਕਹਿ ਤਾ ਉਹ ਤੇਰਾ ਇਲਾਜ ਕਰਦੇ ਆ। ਗੁਰਜਿੰਦਰ ਆਪਣੀ ਮਾਂ ਨੂੰ ਲਾਰਾ ਲਾ ਕੇ ਉੱਥੇ ਛੱਡ ਆਉਂਦਾ। ਉਹ ਆਸ਼ਰਮ ਦੇ ਵਿੱਚ ਬੈਠੀ ਮਾਂ ਆਪਣੇ ਪਤੀ ਦੀਆਂ ਰਾਹਾਂ ਵੀ ਤੱਕ ਰਹੀ ਹੈ ਤੇ ਆਪਣੇ ਪੁੱਤ ਦੀ ਉਡੀਕ ਵੀ ਕਰ ਰਹੀ ਹੈ ਕਿ ਉਹ ਹੁਣ ਆਏ, ਹੁਣ ਆਏ, ਹੁਣ ਆਏ। ਇੱਕ ਦਿਨ ਬੀਤ ਜਾਂਦਾ, ਬਹੁਤ ਸਮਾਂ ਬੀਤ ਜਾਂਦਾ, ਤਾਂ ਉਹਨੂੰ ਇਹ ਯਕੀਨ ਹੋ ਜਾਂਦਾ ਕਿ ਜਿਵੇਂ ਮੇਰਾ ਪਤੀ ਨਹੀਂ ਆਇਆ, ਉਵੇਂ ਮੇਰੇ ਨੂੰਹ ਪੁੱਤ ਨੇ ਵੀ ਨਹੀਂ ਆਉਣਾ, ਮੈਨੂੰ ਇੱਥੇ ਹੀ ਛੱਡ ਗਏ ਉਹ। ਤਾਂ ਦੂਸਰੇ ਪਾਸੇ ਮੇਜਰ ਨਾਲ ਕੀ ਬੀਤਦੀ ਹੈ? ਮੇਜਰ ਨੇ ਜਿਹੜੀ ਔਰਤ ਦੇ ਨਾਲ ਵਿਆਹ ਕਰਾਇਆ ਹੁੰਦਾ, ਜਿਹੜੀ ਮੇਜਰ ਨੇ ਜਮ੍ਹਾਂ ਪੂੰਜੀ ਜੋੜੀ ਹੁੰਦੀ ਆ, ਉਹ ਔਰਤ ਅਯਾਸ਼ੀਆਂ ਚੜਾ ਦਿੰਦੀ ਆ। ਤਾਂ ਮੇਜਰ ਨੂੰ ਆਪਣੀ ਪਤਨੀ ਦੇ ਬਹੁਤ ਸਾਰੇ ਕਾਰਨਾਮੇ ਪਤਾ ਲੱਗਦੇ ਆ ਕਿ ਮੈਂ ਨਾ ਘਰ ਦਾ ਰਿਹਾ ਨਾ ਘਾਟ ਦਾ ਰਿਹਾ। ਤੇ ਮੇਜਰ ਨੂੰ ਛੱਡ ਕੇ ਉਹ ਔਰਤ ਨੇ ਕਿਸੇ ਹੋਰ ਨਾਲ ਵਿਆਹ ਕਰਾ ਲਿਆ ਹੁੰਦਾ ਤੇ ਮੇਜਰ ਨੂੰ ਵੀ ਉਹ ਛੱਡ ਜਾਂਦੀ ਆ। ਮੇਜਰ ਤੋਂ ਸਾਰੀ ਜਮ੍ਹਾਂ ਪੂੰਜੀ ਵੀ ਉਹਦੀ ਲੈ ਜਾਂਦੀ ਆ, ਲੁੱਟ ਘਸੁੱਟ ਕੇ ਮੇਜਰ ਨੂੰ ਇੱਕ ਪਾਸੇ ਕਰਕੇ ਸੁੱਟ ਦਿੰਦੀ ਆ। ਤਾਂ ਮੇਜਰ ਨੂੰ ਫੇਰ ਉਹ ਹੋਸ਼ ਆਉਂਦੀ ਆ ਕਿ ਮੈਂ ਤਾਂ ਉਹ ਆਪਣਾ ਪਰਿਵਾਰ ਵੀ ਗਵਾ ਲਿਆ, ਇਹ ਔਰਤ ਦੀ ਖਾਤਰ ਮੈਂ ਸਾਰਾ ਕੁਝ ਭੁੱਲ ਕੇ ਬੈਠਾ ਸੀ, ਮੈਂ ਨਾ ਘਰ ਦਾ ਰਿਹਾ ਨਾ ਘਾਟ ਦਾ ਰਿਹਾ। ਕਹਿੰਦਾ ਹੁਣ ਕੁਝ ਨਹੀਂ ਬਚਿਆ, ਚੱਲ ਮਨਾ ਆਪਣੇ ਘਰ ਨੂੰ। ਠੋਕਰ ਖਾ ਕੇ ਮੇਜਰ ਨੂੰ ਫੇਰ ਇਹ ਹੋਸ਼ ਆਉਂਦੀ ਹੈ ਕਈ ਸਾਲਾਂ ਬਾਅਦ ਵੀ ਮੈਨੂੰ ਉਹ ਮੇਰੀ ਪਤਨੀ ਜਿਹੜੀ ਨੇ ਮੇਰੇ ਨਾਲ ਹੁਣ ਤੱਕ ਵਫਾਦਾਰੀ ਨਿਭਾਈ, ਉਹਦੇ ਕੋਲੇ ਜਾਣਾ ਚਾਹੀਦਾ। ਜਦੋਂ ਮੇਜਰ ਵਾਪਸ ਆਉਂਦਾ ਤਾਂ ਉਹ ਦੇਖਦਾ ਕਿ ਉਹਦੇ ਘਰ ਨੂੰ ਜਿੰਦਾ ਲੱਗਿਆ ਹੋਇਆ, ਜਿਹੜੇ ਘਰ ਚੋਂ ਉਹ ਕਦੇ ਗਿਆ ਸੀ। ਤਾਂ ਆਲੇ ਦੁਆਲੇ ਦੇ ਲੋਕਾਂ ਤੋਂ ਪਤਾ ਕਰਦਾ, ਉਹ ਕਹਿੰਦਾ ਵੀ ਤੇਰੇ ਪੁੱਤ ਨੂੰ ਇੱਥੇ ਰਹਿੰਦੇ ਸੀ, ਤੇਰੀ ਪਤਨੀ ਪਤਾ ਨਹੀਂ ਰਿਸ਼ਤੇਦਾਰੀ 'ਚ ਚਲੀ ਗਈ ਸੀ, ਪਤਾ ਨਹੀਂ ਕਿੱਥੇ ਚਲੀ ਗਈ ਸੀ, ਤੇਰੇ ਪੁੱਤ ਨੇ ਇਹ ਘਰ ਵੇਚ ਵੱਟਤਾ, ਉਹ ਪਤਾ ਨਹੀਂ ਕਿੱਥੇ ਰਹਿੰਦੇ ਆ। ਤਾਂ ਫੇਰ ਲੱਭਦਾ ਲੱਭਾਉਂਦਾ ਮੇਜਰ ਆਪਣੇ ਪੁੱਤ ਦਾ ਥੌ ਟਿਕਾਣਾ ਲੱਭ ਲੈਂਦਾ। ਤਾਂ ਫੇਰ ਉਹ ਘਰ ਦੇ ਅੰਦਰ ਜਾਂਦਾ ਮੇਜਰ, ਉਹ ਘਰ ਦਾ ਕੁੰਡਾ ਖੜਕਾਉਂਦਾ। ਉਹ ਕਹਿੰਦਾ ਵੀ ਮੈਂ ਮੇਜਰ, ਮੈਨੂੰ ਪਤਾ ਲੱਗਿਆ ਵੀ ਗੁਰਜਿੰਦਰ ਨਾਮ ਦਾ ਮੁੰਡਾ ਇੱਥੇ ਰਹਿੰਦਾ, ਵੀ ਮੈਂ ਉਹਦਾ ਬਾਪ ਹਾਂ। ਗੁਰਜਿੰਦਰ ਦੀ ਪਤਨੀ ਪਛਾਣ ਲੈਂਦੀ ਆ ਕਿ ਹਾਂ, ਇਹ ਮੇਰਾ ਸਹੁਰਾ। ਉਹ ਕਹਿੰਦੀ ਵੀ ਇੱਥੇ ਕੋਈ ਨਹੀਂ ਰਹਿੰਦਾ ਹੈਗਾ ਗੁਰਜਿੰਦਰ ਨਾਮ ਦਾ ਬੰਦਾ, ਵੀ ਤੁਹਾਨੂੰ ਕੋਈ ਭੁਲੇਖਾ ਲੱਗਿਆ।
ਹੂੰ।
ਜਦੋਂ ਉਹਦੀ ਪਤਨੀ ਬੋਲ ਰਹੀ ਹੁੰਦੀ ਆ ਉਹ ਬੰਦੇ ਨਾਲ, ਜਾਣੀ ਆਪਣੇ ਸਹੁਰੇ ਦੇ ਨਾਲ, ਗੁਰਜਿੰਦਰ ਵੀ ਆ ਕੇ ਪਿੱਛੇ ਖੜ ਜਾਂਦਾ, ਕਹਿੰਦਾ ਕੌਣ?
ਹੂੰ।
ਉਹ ਕਹਿੰਦੀ ਵੀ ਇਹ ਕੋਈ ਬੰਦਾ, ਇਹ ਪੁੱਛਦਾ ਪਛਾਉਂਦਾ, ਮੇਰੇ ਖਿਆਲ ਨਾਲ ਰਾਹ ਭਟਕ ਗਿਆ ਕਹਿੰਦੀ ਕੋਈ। ਉਹ ਕਹਿੰਦਾ ਹਾਂਜੀ ਕੌਣ? ਉਹ ਕਹਿੰਦਾ ਵੀ ਮੈਂ ਉਹ ਪਿੰਡ ਤੋਂ ਆਇਆ, ਵੀ ਮੈਂ ਬਾਹਰ ਗਿਆ ਹੋਇਆ ਸੀ, ਮੇਰੇ ਪੁੱਤ ਦਾ ਨਾਂ ਗੁਰਜਿੰਦਰ ਸੀ।
ਹੂੰ।
ਗੁਰਜਿੰਦਰ ਕਹਿੰਦਾ ਵੀ ਜਿੱਥੇ ਤੂੰ ਇੰਨੇ ਸਾਲ ਸੀ ਉੱਥੇ ਹੀ ਜਾ।
ਹੂੰ।
ਕਹਿੰਦਾ ਤੇਰੇ ਲਈ ਇਸ ਘਰ 'ਚ ਕੋਈ ਜਗ੍ਹਾ ਨਹੀਂ ਹੈਗੀ।
ਹੂੰ।
ਇਹ ਕਹਿ ਕੇ ਗੁਰਜਿੰਦਰ ਆਪਣੇ ਘਰ ਦਾ ਦਰਵਾਜ਼ਾ ਬੰਦ ਕਰ ਲੈਂਦਾ। ਤਾਂ ਫੇਰ ਮੇਜਰ ਉਹ ਘਰ ਤੋਂ ਨਿਰਾਸ਼ ਹੋਇਆ ਚੱਲ ਪੈਂਦਾ।
ਹੂੰ।
ਤਾਂ ਫਿਰ ਉਹਦੇ ਮਨ 'ਚ ਇਹ ਦੁਵਿਧਾ ਵੀ ਹੁੰਦੀ ਹੈ ਵੀ ਮੇਰੀ ਪਤਨੀ ਕਿੱਥੇ ਗਈ। ਤਾਂ ਉਹ ਆਲੇ ਦੁਆਲੇ ਘਰਾਂ ਤੋਂ ਪਤਾ ਲੱਗਦਾ, ਕਿਸੇ ਨੂੰ ਕੁਝ ਨਹੀਂ ਪਤਾ ਹੁੰਦਾ। ਤਾਂ ਫਿਰ ਉਹ ਵਾਪਸ ਆਪਣੇ ਜੱਦੀ ਪਿੰਡ ਜਾਂਦਾ, ਉੱਥੇ ਜਾ ਕੇ ਪੁੱਛ ਦੱਸ ਕਰਦਾ, ਤਾਂ ਉੱਥੇ ਜਾ ਕੇ ਪਤਾ ਲੱਗਦਾ ਹੈ ਕਿ ਤੇਰੀ ਪਤਨੀ ਨੂੰ ਤਾਂ ਉਹ ਆਸ਼ਰਮ ਛੱਡ ਆਏ, ਤੇਰੀ ਯਾਦ 'ਚ ਤੇਰੀ ਪਤਨੀ ਕਮਲੀ ਹੋ ਗਈ ਸੀ।
ਹੂੰ। ਹੂੰ।
ਤੇਰੀ ਯਾਦ 'ਚ ਕਹਿੰਦੇ ਉਹਨੇ ਕੋਈ ਲਾਂਭਾ ਨਹੀਂ ਖੱਟਿਆ, ਉਹਨੇ ਇੱਕ ਸਿਦਕ ਨਾਲ ਆਪਣੀ ਜ਼ਿੰਦਗੀ ਜਿਉਈ, ਤੇਰੀਆਂ ਯਾਦਾਂ ਸਾਰੇ ਜ਼ਿੰਦਗੀ ਕੱਟੀ ਉਹਨੇ।
ਹੂੰ।
ਤਾਂ ਉਸ ਵਕਤ ਮੇਜਰ ਨੂੰ ਬਹੁਤ ਪਛਤਾਵਾ ਹੁੰਦਾ ਵੀ ਯਾਰ ਜਿਹੜੀ ਮੈਨੂੰ ਇਹ ਸਜ਼ਾ ਮਿਲ ਰਹੀ ਆ ਵੀ ਮੈਂ ਇਹਦਾ ਹੱਕਦਾਰ ਹਾਂ, ਮੈਂ ਉਹਨੂੰ ਪਤਾ ਨਹੀਂ ਕਿੰਨਾ ਕੁ ਤੜਫਾਇਆ ਹੋਊਗਾ, ਉਹਦੇ ਤੇ ਕੀ ਬੀਤੀ ਹੋਊਗੀ, ਕਿਹੜੇ ਕਿਹੜੇ ਹਾਲਾਤਾਂ 'ਚ ਹੋਊਗੀ।
ਹੂੰ। ਹੂੰ।
ਤਾਂ ਫੇਰ ਮੇਜਰ ਲੱਭਦਾ ਲਭਾਉਂਦਾ ਉਹ ਆਸ਼ਰਮ ਚਲਿਆ ਜਾਂਦਾ ਜਿੱਥੇ ਉਹਦਾ ਪੁੱਤ ਆਪਦੀ ਮਾਂ ਨੂੰ ਛੱਡ ਕੇ ਆਇਆ ਸੀ।
ਹੂੰ।
ਤਾਂ ਜਦੋਂ ਮੇਜਰ ਉਹ ਆਸ਼ਰਮ 'ਚ ਜਾ ਕੇ ਆਪਣੀ ਪਤਨੀ ਦਾ ਨਾਂ ਦੱਸਦਾ ਵੀ ਮੇਰੀ ਪਤਨੀ ਕੁਲਵੰਤ ਕੌਰ ਸੀ, ਵੀ ਮੈਂ ਉਹਦਾ ਪਤੀ ਹਾਂ, ਮੈਂ ਉਹਨੂੰ ਮਿਲਣਾ ਚਾਹੁੰਦਾ।
ਹੂੰ।
ਉਹ ਕਹਿੰਦੇ ਕੁਲਵੰਤ ਕੌਰ ਤਾਂ ਦੋ ਤਿੰਨ ਨੇ, ਵੀ ਕਿਹੜੀ ਕੁਲਵੰਤ ਕੌਰ ਦੀ ਗੱਲ ਕਰਦੇ ਹੋ ਤੁਸੀਂ? ਉਹ ਕਹਿੰਦਾ ਵੀ ਕੁਲਵੰਤ ਕੌਰ ਆਹ ਪਿੰਡ ਤੋਂ, ਆਹ ਉਹਦੇ ਪਤੀ ਦਾ ਨਾਂ ਸੀ, ਵੀ ਆਹ ਮੁੰਡਾ ਛੱਡ ਕੇ ਗਿਆ ਹੋਣਾ।
ਹੂੰ।
ਉਹ ਕਹਿੰਦਾ ਵੀ ਹਾਂ ਉਹੀ ਕੁਲਵੰਤ ਕੌਰ। ਜਦੋਂ ਸਾਰੀ ਡਿਟੇਲ ਦਿੰਦਾ ਮੇਜਰ, ਉਹ ਕਹਿੰਦਾ ਹਾਂ। ਉਹ ਕਹਿੰਦਾ ਤੁਹਾਨੂੰ ਕੀ ਕੰਮ ਆ? ਮੇਜਰ ਕਹਿੰਦਾ ਵੀ ਮੈਂ ਉਹਦਾ ਪਤੀ ਹਾਂ, ਮੈਂ ਉਹਨੂੰ ਮਿਲਣਾ ਚਾਹੁੰਦਾ।
ਹੂੰ।
ਉਹ ਕਹਿੰਦੇ ਅਫਸੋਸ ਵੀ ਉਹਦਾ ਪਰਸੋਂ ਹੀ ਅਸੀਂ ਸੰਸਕਾਰ ਕਰਕੇ ਹਟੇ ਹਾਂ। ਉਸ ਵਕਤ ਮੇਜਰ ਦੀਆਂ ਅੱਖਾਂ ਅੱਗੇ ਹਨੇਰਾ ਆ ਜਾਂਦਾ ਵੀ ਆਹ ਕੀ ਹੋ ਗਿਆ, ਸਾਡੇ ਮੇਲ ਹੀ ਨਹੀਂ ਲਿਖੇ ਹੋਏ ਸੀ।
ਹੂੰ। ਹੂੰ।
ਤਾਂ ਉਹ ਕਹਿੰਦਾ ਵੀ ਕੀ ਹੋ ਗਿਆ ਸੀ ਉਹਨੂੰ? ਉਹ ਦੱਸਦੇ ਆ ਵੀ ਉਹਦੇ ਕੋਲ ਇੱਕ ਫੋਟੋ ਹੁੰਦੀ ਸੀ, ਇੱਕ ਕਮੀਜ਼ ਹੁੰਦੀ ਸੀ, ਵੀ ਸਾਰਾ ਦਿਨ ਉਹ ਲੈ ਕੇ ਦੋਨਾਂ ਨੂੰ ਫਿਰਦੀ ਰਹਿੰਦੀ ਸੀ ਆਪਣੇ ਬੱਚਿਆਂ ਦੇ ਵਾਂਗੂ, ਉਹਨਾਂ ਨਾਲ ਹੀ ਉਹ ਲਾਡ ਕਰਦੀ ਰਹਿੰਦੀ ਸੀ। ਰਾਤਾਂ ਨੂੰ ਉੱਚੀ ਉੱਚੀ ਉੱਠ ਕੇ ਕਰ ਲਾਉਂਦੀ ਸੀ, ਕਹਿੰਦੇ ਵੀ ਉਹ ਰਾਤਾਂ ਨੂੰ ਸੌਂਦੀ ਵੀ ਨਹੀਂ ਸੀ, ਵੀ ਇਸ ਹੱਦ ਤੱਕ ਕਮਲੀ ਹੋ ਗਈ ਸੀ।
ਹੂੰ।
ਇੱਕ ਰਾਤ ਪਰਸੋਂ ਉਹ ਸੁੱਤੀ ਪਈ ਹੋ ਰਹਿ ਗਈ।
ਹੂੰ।
ਤਾਂ ਮੇਜਰ ਦੀਆਂ ਅੱਖਾਂ 'ਚ ਹੰਝੂ ਚੱਲ ਪੈਂਦੇ ਆ, ਇੱਕ ਬਹੁਤ ਵੱਡਾ ਵਿਯੋਗ, ਬਹੁਤ ਵੱਡਾ ਪਛਤਾਵਾ ਉਹਦੇ ਮਨ 'ਚ ਹੁੰਦਾ। ਉਹ ਕਹਿੰਦੇ ਹਾਂ ਪਰ ਕੁਛ ਸਮਾਨ ਉਹ ਛੱਡ ਕੇ ਗਈ ਆ ਜਿਹੜਾ ਉਹਦੇ ਕੋਲੇ ਹੁੰਦਾ ਸੀ।
ਹੂੰ।
ਤਾਂ ਉਹ ਕਹਿੰਦਾ ਵੀ ਉਹ ਸਮਾਨ ਮੈਨੂੰ ਦੇ ਸਕਦੇ ਹੋ ਤੁਸੀਂ?
ਹੂੰ।
ਕਹਿੰਦਾ ਹਾਂ। ਜਦੋਂ ਉਹ ਆਈ ਆ ਤਾਂ ਉਸ ਵਕਤ ਵੀ ਉਹ ਕਹਿੰਦੀ ਹੁੰਦੀ ਸੀ ਵੀ ਜੇਕਰ ਮੈਨੂੰ ਕੋਈ ਲੱਭਦਾ ਆ ਗਿਆ ਤਾਂ ਉਹਨੂੰ ਆਹ ਸਮਾਨ ਦੇ ਦਿਓ।
ਹੂੰ। ਹੂੰ।
ਫਿਰ ਉਸ ਤੋਂ ਬਾਅਦ ਤਾਂ ਕਹਿੰਦੇ ਉਹਦੀ ਮਾਨਸਿਕ ਹਾਲਤ ਬਹੁਤ ਵਿਗੜ ਗਈ ਸੀ।
ਹੂੰ।
ਤਾਂ ਮੇਜਰ ਨੂੰ ਜਦੋਂ ਉਹ ਆਸ਼ਰਮ ਵਾਲੇ ਸਮਾਨ ਫੜਾਉਂਦੇ ਆ ਤਾਂ ਮੇਜਰ ਕੀ ਦੇਖਦਾ, ਇੱਕ ਮੇਜਰ ਦੀ ਉਹ ਪੁਰਾਣੀ ਕਮੀਜ਼ ਜਿਹੜੀ ਅੱਜ ਤੋਂ ਤੀਹ ਚਾਲੀ ਸਾਲ ਪੁਰਾਣੀ ਆ, ਤੇ ਇੱਕ ਵਿਆਹ ਦੀ ਫੋਟੋ ਜਿਹੜੀ ਮੇਜਰ ਤੇ ਕੁਲਵੰਤ ਦੀ ਸੀ।
ਹੂੰ। ਹੂੰ। ਹੂੰ।
ਮੇਜਰ ਇਹ ਦੋਨੇ ਚੀਜ਼ਾਂ ਫੜ ਕੇ ਧਾਹਾਂ ਮਾਰ ਕੇ ਧਰਤੀ ਤੇ ਬਹਿ ਕੇ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੰਦਾ।
ਹੂੰ।
ਫਿਰ ਮੇਜਰ ਕੀ ਦੇਖਦਾ, ਕਮੀਜ਼ ਦੇ ਨਾਲ ਨਾ ਇੱਕ ਗੰਢ ਬੰਨੀ ਹੋਈ ਆ।
ਹੂੰ।
ਤਾਂ ਮੇਜਰ ਜਦੋਂ ਉਹ ਗੰਢ ਖੋਲ੍ਹਦਾ ਹੈ ਤੇ ਉਹ ਗੰਢ ਦੇ ਵਿੱਚ ਚਿੱਠੀ ਹੁੰਦੀ ਆ, ਤੇ ਉਹ ਚਿੱਠੀ ਖੋਲ੍ਹਦੇ ਸਾਰ ਮੇਜਰ ਹੋਰ ਧਾਹਾਂ ਮਾਰਨੀਆਂ ਸ਼ੁਰੂ ਕਰਦਾ।
ਹੂੰ।
ਤਾਂ ਚਿੱਠੀ 'ਚ ਪਤਾ ਕੀ ਹੁੰਦਾ? ਚਿੱਠੀ 'ਚ ਜਿਹੜਾ ਕੁਛ ਉਹ ਕੁਲਵੰਤ ਨੇ ਹੰਢਾਇਆ ਹੁੰਦਾ ਹੁਣ ਤੱਕ, ਉਹ ਸਾਰਾ ਕੁਛ ਲਿਖਿਆ ਹੁੰਦਾ। ਤੇ ਉਹ ਚਿੱਠੀ ਦੇ ਵਿੱਚ ਅੰਤ 'ਤੇ ਇਹ ਵੀ ਲਿਖਿਆ ਹੁੰਦਾ ਕਿ ਜਦੋਂ ਮੇਰੀ ਮੌਤ ਹੋਈ ਤਾਂ ਮੇਰੀਆਂ ਅਸਥੀਆਂ ਦੇ ਨਾਲ ਇਹ ਕਮੀਜ਼ ਵੀ ਤਾਰ ਦਿਓ।
ਹੂੰ। ਹੈ।
ਤਾਂ ਉਸ ਵਕਤ ਮੇਜਰ ਬੇਹਾਲ ਹੋ ਜਾਂਦਾ।
ਹੂੰ।
ਤਾਂ ਉਹ ਆਸ਼ਰਮ ਵਾਲੇ ਮੇਜਰ ਨੂੰ ਸੰਭਾਲਦੇ, ਉਹ ਕਹਿੰਦੇ ਵੀ ਬਜ਼ੁਰਗੋ, ਅਸੀਂ ਤੁਹਾਡੀ ਕੀ ਮਦਦ ਕਰ ਸਕਦੇ ਹਾਂ? ਉਹ ਕਹਿੰਦਾ ਵੀ ਬਸ ਮੇਰੇ 'ਤੇ ਇੱਕ ਅਹਿਸਾਨ ਕਰ ਦਿਓ ਕਿ ਮੈਂ ਆਪਣੇ ਸਾਹ ਆਖਰੀ ਵਕਤ ਦੇ ਇੱਥੇ ਗੁਜ਼ਾਰਨਾ ਚਾਹੁੰਦਾ।
ਹੂੰ। ਹੂੰ। ਹੂੰ।
ਮੈਂ ਆਪਣੀ ਰਹਿੰਦੀ ਜ਼ਿੰਦਗੀ, ਜਿੰਨੀ ਮੇਰੀ ਪੂੰਜੀ ਹੈ, ਮੈਂ ਸਾਰੀ ਇਹ ਆਸ਼ਰਮ ਨੂੰ ਦਾਨ ਕਰਨਾ ਚਾਹੁੰਦਾ, ਉਹਦੀ ਯਾਦਾਂ ਦੇ ਸਹਾਰੇ ਜ਼ਿੰਦਗੀ ਕੱਢਣੀ ਚਾਹੁੰਦਾ।
ਹੂੰ।
ਮੈਂ ਚਾਹੁੰਦਾ ਵੀ ਮੇਰੇ ਸਾਹ ਇਸ ਆਸ਼ਰਮ ਦੇ ਵਿੱਚ ਹੀ ਨਿਕਲਣ।
ਹੂੰ।
ਤਾਂ ਫਿਰ ਮੇਜਰ ਜਿੰਨੀ ਥੋੜ੍ਹੀ ਮੋਟੀ ਜਮ੍ਹਾਂ ਪੂੰਜੀ ਆਪਣੇ ਨਾਲ ਲੈ ਕੇ ਆਇਆ ਹੁੰਦਾ, ਉਹ ਆਸ਼ਰਮ ਨੂੰ ਦਿੰਦਾ ਅਤੇ ਆਸ਼ਰਮ ਦੇ ਵਿੱਚ ਹੀ ਆਪਣੀ ਜ਼ਿੰਦਗੀ ਜਿਉਂਦਾ। ਅਤੇ ਉਹੀ ਕਮਰੇ ਦੇ ਵਿੱਚ ਜਿਹੜੀ ਦੇ ਵਿੱਚ ਕੁਲਵੰਤ ਰਹਿੰਦੀ ਸੀ, ਉਹੀ ਕਮਰੇ ਦੇ ਵਿੱਚ ਕੁਲਵੰਤ ਦੀਆਂ ਯਾਦਾਂ ਸਹਾਰੇ ਮੇਜਰ ਜ਼ਿੰਦਗੀ ਗੁਜ਼ਾਰਦਾ ਅਤੇ ਅੰਤ ਨੂੰ ਮੇਜਰ ਦੀ ਵੀ ਉਹੀ ਕਮਰੇ ਦੇ ਵਿੱਚ ਮੌਤ ਹੋ ਜਾਂਦੀ ਆ।
ਹੂੰ।
ਅਤੇ ਇਹ ਇੱਕ ਵਿਛੋੜੇ ਦੀ ਕਹਾਣੀ ਸੀ ਕੁਲਵੰਤ ਅਤੇ ਮੇਜਰ ਦੀ ਕਿ ਇੰਨਾ ਲੰਮਾ ਸਮਾਂ ਇੰਤਜ਼ਾਰ ਕੀਤਾ ਅਤੇ ਫਿਰ ਵੀ ਇਕੱਠੇ ਨਹੀਂ ਹੋਏ, ਅਤੇ ਜਦੋਂ ਮੇਜਰ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤਾਂ ਉਦੋਂ ਬਹੁਤ ਦੇਰ ਹੋ ਚੁੱਕੀ ਸੀ।
ਹੂੰ। ਵਾਕਈ ਕਹਾਣੀ ਭਾਵੁਕ ਕਰਨ ਵਾਲੀ ਹੈ, ਦਰਦਨਾਕ ਵੀ ਆ। ਕਈ ਵਾਰ ਇਹ ਹੁੰਦਾ ਕਿ ਬੰਦੇ ਦਾ ਸਬਰ ਉਹਨੂੰ ਉਸ ਪਰਲੇ ਪਾਰ 'ਤੇ ਪਹੁੰਚਾ ਦਿੰਦਾ ਜਿੱਥੇ ਉਹਦਾ ਕੁਝ ਵੀ ਨਹੀਂ ਬਚਦਾ ਸਿਵਾਏ ਤਬਾਹੀ ਤੋਂ।
ਬਿਲਕੁਲ। ਸੋ ਇਹ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਡੀ ਵੀ ਕੋਈ ਐਸੀ ਹੱਡ ਬੀਤੀ ਹੈ ਜਿਹੜੀ ਸਾਨੂੰ ਦੱਸਣਾ ਚਾਹੁੰਦੇ ਹੋ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਇੱਕ ਇੰਸਟਾਗ੍ਰਾਮ I D the link ਹੈ, ਉੱਤੇ ਮੈਸੇਜ ਕਰਕੇ ਸਾਡੇ ਨਾਲ ਗੱਲਬਾਤ ਰਾਬਤਾ ਜ਼ਰੂਰ ਕਾਇਮ ਕਰ ਸਕਦੇ ਹੋ। ਅਤੇ ਇਹ ਕਹਾਣੀਆਂ ਤੁਸੀਂ ਹਰ ਸ਼ੁੱਕਰਵਾਰ ਸਵੇਰੇ ਸਾਢੇ ਦਸ ਵਜੇ YouTube Kaint Punjabi channel 'ਤੇ ਦੇਖ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ Kaint punjabi ਤੇ ਜਾਂਦੇ ਜਾਂਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।